ਪਿਆਰੇ ਵਿਦਿਆਰਥੀਓ, ਅਸੀਂ ਪੀਟੀ ਵਨ ਅਤੇ ਟੂ ਦੇ ਵਿੱਚ ਇੱਕ ਤੋਂ ਲੈ ਕੇ ਵੀਹ ਤੱਕ ਗਿਣਤੀ ਕਰ ਚੁੱਕੇ ਹਾਂ। ਅੱਜ ਅਸੀਂ ਇੱਕੀ ਤੋਂ ਲੈ ਕੇ ਤੀਹ ਤੱਕ ਗਿਣਤੀ ਕਰਨ ਜਾ ਰਹੇ ਹਾਂ। ਇੱਕੀ ਤੋਂ ਤੀਹ ਭਾਵ ਇੱਕੀ ਟੂ ਥਰਟੀ। ਆਓ ਦੇਖੀਏ। ਇੱਕੀ, ਈੜੀ ਨੂੰ ਸਿਹਾਰੀ, ਉੱਤੇ ਅੱਧਕ, ਕੱਕੇ ਨੂੰ ਬਿਹਾਰੀ, ਇੱਕੀ। ਬੱਬੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਬਾਈ। ਤੱਤੇ ਨੂੰ ਲਾਂ, ਈੜੀ ਨੂੰ ਬਿਹਾਰੀ, ਤੇਈ। ਚੱਚੇ ਨੂੰ ਕਨੌੜਾ, ਵਾਵੇ ਨੂੰ ਬਿਹਾਰੀ, ਚੌਵੀ। ਪੱਪੇ ਤੇ ਅੱਧਕ, ਚੱਚੇ ਨੂੰ ਬਿਹਾਰੀ, ਪੱਚੀ। ਛੱਛੇ ਤੇ ਅੱਧਕ, ਬੱਬੇ ਨੂੰ ਬਿਹਾਰੀ, ਛੱਬੀ। ਸੱਸਾ, ਤੱਤੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਸਤਾਈ। ਐੜਾ, ਠੱਠੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਅਠਾਈ। ਊੜੇ ਨੂੰ ਔਂਕੜ, ਨੰਨੇ ਤੇ ਅੱਧਕ, ਤੱਤੇ ਨੂੰ ਬਿਹਾਰੀ, ਉਨੱਤੀ। ਤੱਤੇ ਨੂੰ ਬਿਹਾਰੀ ਹਾਹਾ, ਤੀਹ। ਸੋ ਬੇਟੇ, ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਣਨਾ ਹੈ, ਸਮਝਣਾ ਹੈ ਅਤੇ ਸਪੈਲਿੰਗ ਚੰਗੀ ਤਰ੍ਹਾਂ ਚੈੱਕ ਕਰਨੇ ਹਨ ਅਤੇ ਆਪਣੀ ਨੋਟਬੁੱਕ ਤੇ ਲਿਖਣਾ ਹੈ।